ਉਹ ਵੀ ਮਿੱਤਰੋ, ਕੱਲ ਤਾਂ ਡਿਲੀਵਰੀ ਹੋਈ ਨਹੀਂ ਸੀ, ਕੈਨੇਡਾ ਡੇ ਸੀਗਾ। ਅੱਜ ਆਪਾਂ ਸਵੇਰ ਹੀ ਉੱਠ ਕੇ ਤੇ ਝੋਟਾ ਦਿੱਤਾ ਆ ਖਿੱਚ, ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਆਪਾਂ ਹੁਣ ਸਟਾਰਟ ਕਰ ਲਿਆ ਆ, ਲੈ ਕੇ ਚੱਲਦੇ ਆ ਤੇ ਲੋਡ ਲਾ ਕੇ ਤੇ ਫਿਰ ਵਿਹਲੇ ਹੁੰਨੇ ਆ, ਤੇ ਬਾਕੀ ਦਿਖਾਉਂਦੇ ਆ ਅੱਗੇ ਵੀ ਅੱਗੇ ਕੀ ਬਣਦਾ ਆ। ਮੇਰੇ ਵੀਰੋ, ਬਣੇ ਰਹੋ ਵਲੌਗ ਦੇ ਨਾਲ। ਓਕੇ। ਹੈਲੀਫੈਕਸ ਪੰਪ ਤੇ ਖੜੇ ਸੀ ਤੇ ਆਹ ਭਰਾ ਆਪਾਂ ਨੂੰ ਮਿਲਣ ਆਇਆ ਸੀ। ਬਹੁਤ ਬਹੁਤ ਧੰਨਵਾਦ, ਐਂ ਹੀ ਸੱਜਣ ਪਿਆਰ ਕਰਦੇ ਰਹੋ। ਕਿਹੜਾ ਟਰੱਕ ਭਰਾ ਦਾ? ਆਹ ਖੜਾ ਬਾਈ। ਬਾਈ ਆਹ ਅੱਗੇ ਦੇਖ ਕੇ ਗਿਆ ਸੀਗਾ ਤੇ ਬਾਈ ਫੇਰ ਮੁੜ ਕੇ ਆਇਆ। ਬਹੁਤ ਬਹੁਤ ਧੰਨਵਾਦ ਵੀਰ। ਆਜੋ ਭਾਈ। ਬਸ ਬਸ, ਮਿਹਰਬਾਨੀ।
ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਡਿਲੀਵਰੀ ਲੋਕੇਸ਼ਨ ਤੇ, ਤੇ ਆਪਾਂ ਸਟਾਰਟ ਕਰਨ ਲੱਗੇ ਹਾਂ ਅਨਲੋਡਿੰਗ। ਲੋ ਜੀ, ਸਭ ਤੋਂ ਔਖਾ ਕੰਮ ਸਵੇਰੇ ਸਵੇਰੇ ਉੱਠਣਾ, ਤੇ ਉੱਠਣ ਤੋਂ ਬਾਅਦ ਹੁਣ ਡਿਲੀਵਰੀ ਸਟਾਰਟ ਹੋ ਗਈ ਆ ਅਨਲੋਡਿੰਗ। जल्दी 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 हाथ चलाओ।
ਜੈਮ ਹੀ ਲੱਗ ਗਿਆ ਜੀ।
खाने के लिए तो तुम्हारे हाथ बहुत चलते हैं।
ਹਾਏ ਨਹੀਂ, ਸਾਰਿਆਂ ਨੂੰ ਹਾਸਾ ਆ ਜਾਣਾ ਜਦੋਂ ਆਹ ਗੱਲ ਮੈਨੂੰ ਕਹੀ ਆ।
खाने के लिए तो तुम्हारे हाथ बड़े जल्दी चलते हैं, आज तुम्हारे हाथ नहीं चल रहे काम के टाइम।
ਸਾਰਿਆਂ ਨੂੰ ਪਤਾ ਵੀ ਕਿਹੜਾ ਖਾਂਦਾ, ਕੌਣ ਖਾਂਦਾ ਤੇ
ਸਾਰਿਆਂ ਨੂੰ ਪਤਾ ਹੀ ਤੂੰ ਖਾਂਦਾ। ਛੇਤੀ। ਅੱਜ ਕੱਲ ਦੇ ਜਵਾਕਾਂ ਤੋਂ ਤਾਂ ਬਸ ਕੰਮ ਹੀ ਨਹੀਂ ਹੁੰਦਾ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਕਮੈਂਟਰੀ ਇਹਨਾਂ ਤੋਂ ਜਿੰਨੀ ਮਰਜ਼ੀ ਕਰਾ ਲਓ। घर के सारे काम मुझे ही करने पड़ते हैं, सफाई भी, शॉपिंग भी। ਜਾ ਹੁਣ ਤੇਰਾ ਦਿਮਾਗ ਤਾਂ ਕੰਮ ਕਰਨਾ ਨਹੀਂ, ਉਹ ਲੈ ਕੇ ਆ ਪਲਾਸੀ, ਕੁੰਡੇ ਖੋਲਣੇ ਪੈਣੇ ਆਪਾਂ ਨੂੰ ਚੇਨਾਂ ਕੱਢਣ ਲਈ।
ਆਹ ਵੇਖ ਲੈ।
ਮੇਰੇ ਨਾਲ ਰਹਿ ਰਹਿ ਕੇ ਸਿਆਣਾ ਹੋ ਗਿਆ ਵੇ ਤੂੰ।
ਪਲਾਸੀ ਵਰਗੇ ਆ।
ਮੇਰੇ ਨਾਲ ਰਹਿ ਰਹਿ ਕੇ ਸਿਆਣਾ ਹੋ ਗਿਆ ਤੂੰ, ਸਿਆਣਾ ਹੋ ਗਿਆ।
ਜਿਹੜਾ ਦਿਮਾਗ 'ਚ ਭੋਰਾ ਹੈਗਾ ਸੀ, ਉਹ ਵੀ ਨਿਕਲ ਜਾਣਾ।
Shut up. ਜਾ ਉਧਰਲਾ ਵੀ ਖੋਲ ਜਾ ਕੇ, ਮੇਰੇ ਗਲਵਜ਼ ਨਹੀਂ ਪਾਏ।
ਗਲਵਜ਼ ਬਸ, ਉਹੀ ਤਾਂ ਗੱਲ ਆ। ਪਤਾ ਹੀ ਕੁਛ ਨਹੀਂ, ਮੈਨੂੰ ਤਾਂ ਐਂ ਹੀ ਕੱਢਣ ਲੱਗੀ ਸੀ, ਐਂ ਹੀ ਕੱਢਣ ਲੱਗੀ ਸੀ, ਵੇਖ ਲਓ।
ਨਹੀਂ ਨਹੀਂ, ਉਹ ਤਾਂ ਮੈਂ ਤਾਂ ਕੁਛ ਨਹੀਂ ਕੀਤਾ ਹਜੇ।
ਹੱਥ ਨਾਲ ਕੱਢ ਲੈ, ਮੈਂ ਵੀ।
ਮੇਰੇ ਕੋਲ ਹੈ ਨਹੀਂ ਜਦੋਂ ਗਲਵਜ਼। ਮੈਂ ਅਗਲਾ ਜਾ ਕੇ ਸੰਗਲ ਖੋਲਦੀ ਆ। ਮੇਰੇ ਆਉਂਦੇ ਨੂੰ ਖੁੱਲ ਜਾਣਾ ਚਾਹੀਦਾ ਇਹ। ਐਂ ਹੀ ਰੋਬ ਰੂਬ ਮਾਰ ਕੇ ਕੰਮ ਕਰਾ ਲੈਣਾ ਮੈਂ ਇੱਥੋਂ ਸਾਰਾ। ਨੌਕਰਪ੍ਰੀਤ, ਕੰਮ ਥੋੜਾ ਜਿਹਾ ਅੜ ਗਿਆ, ਸਾਡੇ ਤੋਂ ਨਿਕਲ ਨਹੀਂ ਰਿਹਾ। ਵੀਰੇ, ਬਾਈ, ਆ ਕੱਢ ਦੇ ਕੁੰਡਾ।
ਬਹਾਨੇ ਤਾਂ ਚੰਗੇ ਆ ਤੇਰੇ, ਆਪੇ ਕੱਢ।
ਵੀਰਾ ਬਣ ਕੇ ਮੈਨੂੰ ਪਲਾਸ ਲੱਭ ਕੇ ਲਿਆਉਣਾ ਪੈਣਾ ਫਿਰ, ਹੋਰ ਕੀ ਆ। ਮੈਨੂੰ ਕੀ ਪਤਾ ਹੋਣਗੇ, ਮੈਂ ਕੁੜੀ ਆ।
ਖਾਣ ਨੂੰ ਤਾਂ ਨਹੀਂ ਕੁੜੀਆਂ ਵਾਂਗੂ ਖਾਂਦੀ।
Shut up.
ਖਾਣ ਨੂੰ ਵੀ ਖਾਇਆ ਕਰ ਨਾ ਕੁੜੀਆਂ ਵਾਂਗੂ।
ਕੁੜੀਆਂ ਵਾਂਗੂ ਹੀ ਖਾਣੀ ਆ।
ਮੁੰਡਿਆਂ ਨਾਲ ਅੱਧਾ ਖਾਇਆ ਕਰ, ਜਿਵੇਂ ਮੈਂ ਖਾਣਾ ਮੇਰੇ ਤੋਂ ਅੱਧਾ ਖਾਇਆ ਕਰ। ਫਿਰ ਤੈਨੂੰ ਮੈਂ ਕੁੜੀ।
ਚੁੱਪ ਕਰਕੇ ਨਾ ਕੰਮ ਕਰ ਲਾ ਜ਼ਿਆਦਾ ਜ਼ਬਾਨ।
ਡਿਲੀਵਰੀ ਕਰੀ ਜਾਂਦੇ ਸੀ ਤੇ ਮੀਂਹ ਆ ਗਿਆ ਫੁੱਲ ਬਟਾ ਫੁੱਲ। ਆਹ ਖੜੀ ਕੰਬਾਈਨ ਜੀ, ਇਹਦੇ ਨਾਲ ਇਹਨਾਂ ਨੇ ਆਪਣਾ ਅਨਲੋਡਿੰਗ ਕਰਨੀ ਆ। ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਅਨਲੋਡਿੰਗ। ਆਪਾਂ ਤਾਂ ਵਿੱਚ ਬਹਿ ਗਏ, ਮੈਂ ਕਿਹਾ ਜ਼ਰੂਰ ਭਿੱਜਣਾ। ਪਰ ਮੱਠਾ ਮੱਠਾ ਮੀਂਹ ਤਾਂ ਪਈ ਜਾਣ ਡਿਆ ਆ। ਮੱਠਾ ਮੱਠਾ ਮੀਂਹ ਤਾਂ ਪਈ ਜਾਣ ਡਿਆ, ਦੇਖੋ ਆਹੀ ਬਾਤਾਂ ਨੇ। ਓਏ ਭੁੱਖ ਆ, ਸੋਹਣੇ ਜਿਹੇ ਮੌਸਮ ਲਈ ਦੋ ਸ਼ਬਦ ਕਹੋ।
ਪਕੌੜੇ ਖਵਾ ਦੇ।
ਨਾ ਦੁਰ ਫਿੱਟੇ ਮੂੰਹ। ਕੀ ਯਾਰ, ਸਾਰੀ ਦਿਹਾੜੀ ਭੁੱਖ ਭੁੱਖ ਭੁੱਖ,
ਦੋ ਸ਼ਬਦ ਗਏ ਸੀ, ਪਕੌੜੇ ਖਵਾ ਦੇ, ਦੋ ਸ਼ਬਦ ਹੋ ਗਏ।
ਕੋਈ ਹਾਲ ਨਹੀਂ ਮੇਰਾ।
ਹਾਏ ਖਵਾ ਦੇ, ਸੱਚੀ ਮਜ਼ਾਕ ਨਹੀਂ ਹੈਗਾ ਵੈਸੇ।
ਬਾਰਿਸ਼ ਦਾ ਆਨੰਦ ਮਾਣਦੇ ਹੋਏ, ਲੋਡ ਲੈਣ ਦੀ ਵੇਟ ਕਰਦੇ ਹੋਏ।
ਬਿਨਾਂ ਪਕੌੜਿਆਂ ਤੋਂ ਬਾਰਿਸ਼ ਦਾ ਆਨੰਦ ਮਾਣਦੇ ਹੋਏ, ਬਿਨਾਂ ਪਕੌੜਿਆਂ ਤੋਂ ਬਾਰਿਸ਼ ਦਾ ਆਨੰਦ ਮਾਣਦੇ ਹੋਏ। ਸਮੋਸੇ ਖਵਾ ਦੇ ਕਿਤੋਂ।
ਕੀ ਕਰਾਂ ਭਰਾਵੋ ਮੈਂ ਇਹਦਾ ਯਾਰ, ਕੀ ਕਰਾਂ ਯਾਰ, ਐਡੀ ਭੁੱਖ ਤਗੜੀ ਆ ਮੇਰੇ ਹਿਸਾਬ ਨਾਲ।
ਹਾਏ ਅਨ ਬਾਬਾ, ਮੇਰੇ ਬੀਪੀ ਘਟ ਗਿਆ ਭੁੱਖ ਨਾਲ।
ਲੈ, ਭੁੱਖ ਨਾਲ ਵੀ ਬੀਪੀ ਘਟ ਜਾਂਦੇ ਆ।
ਬੀਪੀ ਘਟ ਗਿਆ ਵਾ, ਨਬਜ ਸਲੋ ਹੋ ਗਈ ਮੇਰੀ, ਬੀਪੀ ਘਟ ਗਿਆ
ਵੇਖਾਂ ਵੇਖਾਂ, ਇਹਦੀ ਨਬਜ ਸਲੋ ਹੋਈ ਹੈ।
ਭੁੱਖ ਨਾਲ। ਹਾਏ ਮੇਰੀ ਨਬਜ ਤੋੜਤੀ। ਤੈਨੂੰ ਚੈੱਕ ਕਰਨ ਨੂੰ ਕਿਹਾ ਸੀ, ਬਲੌਕ ਕਰਨ ਨੂੰ ਨਹੀਂ ਕਿਹਾ ਸੀ।
ਨਬਜ ਟੁੱਟ ਗਈ ਇਹਦੀ ਭਾਈ, ਨਬਜ ਟੁੱਟ ਗਈ।
ਖੂਨ ਦਾ ਪ੍ਰਵਾਹ ਬੰਦ ਕਰਤਾ ਮੇਰੀ ਨਾੜ ਨੂੰ।
ਲਓ ਜੀ, ਇਹਨਾਂ ਨੇ ਆ ਵੱਡੇ ਜਿਹੇ ਜਗਾਡੂ ਨਾਲ ਆਪਣਾ ਲੋਡ ਲਾਉਣ ਲਈ ਕਰ ਲਈ ਆ ਤਿਆਰੀ। ਕਹਿੰਦੇ ਹੁਣ ਆ ਗੋਰਾ, ਇਹ ਟਕਲਾ ਗੋਰਾ ਕਹਿੰਦੇ ਲਾਊਗਾ ਲੋਡ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਟਕਲਾ ਚਾਚਾ ਲਾਲਾ ਮੇਰਾ ਵੀਰ, ਲੋਡ ਲਾਲਾ। ਕਿਆ ਹੀ ਬਾਤਾਂ ਨੇ। ਟਰੱਕ ਦੇ ਉੱਤੇ ਆ ਜਗਾੜ ਜਿਹਾ ਲਾਇਆ ਇਹਨਾਂ ਨੇ। ਲਾ ਲਓ ਭਰਾਵੋ, ਅਸੀਂ ਹੋਰ ਵੀ ਕਿਤੇ ਜਾਣਾ ਆ।
ਇਹਨੂੰ ਬਸ ਆਹੀ ਕੰਮ ਆ, ਵਾਲ ਜੇ ਕਰ ਲੈਂਦਾ ਸਿੱਧੇ। ਸ਼ਰਮ ਤਾਂ ਨਹੀਂ ਆਉਂਦੀ? ਫੁਕਰਾ
ਕਿਹੜਾ ਫੁਕਰਾ ਨਹੀਂ,
ਤੂੰ ਆ ਬੰਦਾ ਫੁਕਰਾ।
ਇਹਦੇ ਨਾਲ ਸਨਮਾਨਿਤ ਕਰਨਾ ਤੈਨੂੰ ਇਹਦੇ ਨਾਲ।
Shut up. Delivery ਹੋ ਗਈ ਆ ਡਨ।
ਕਹਿੰਦੇ ਖੁੱਲ ਜਾ ਸਿਮ ਸਿਮ, ਲਿੰਕ ਮੇਰੇ ਇੱਥੋਂ ਤੱਕ ਆ। ਕੱਲੇ ਕੈਲਗਰੀ ਨਹੀਂ, ਕਹਿੰਦੇ ਹੈਲੀਫੈਕਸ ਵੀ ਆਪਣੇ ਲਿੰਕ ਆ। ਤੇ ਕਹਿੰਦੇ ਰਿਮੋਟ ਵਾਲੇ ਦਰਵਾਜ਼ੇ ਰੱਖੇ ਇੱਥੇ ਵੀ ਜੱਟ ਨੇ। ਖੁੱਲ ਜਾ ਜਲਦੀ ਕਰ। ਤੈਨੂੰ ਖੌਫ ਨਹੀਂ ਆਇਆ ਜੱਟ ਦਾ? ਪਹਿਲਾਂ ਖੁੱਲਿਆ ਕਰ। ਅੱਜ ਗਲਤੀ ਹੋ ਗਈ, ਗਾਂਹ ਤੋਂ ਨਹੀਂ ਹੋਣੀ ਚਾਹੀਦੀ। ਹਾਂ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ।
ਮੂੰਹ ਦੇਖਿਆ ਉਹਦਾ?
ਕਿਆ ਮੂੰਹ ਤਾਂ ਰੋਜ਼ ਵੇਖਦਾ, ਤੂੰ ਵੇਖ ਆਪਦਾ, ਤੂੰ ਨਹੀਂ ਵੇਂਦੀ, ਤੂੰ ਵੇਂਦੀ ਠਿੱਬਲ ਜੀ ਆਪਦਾ।
ਮੈਂ ਤਾਂ ਦੇਖਦੀ ਆ। ਇਸ ਦੇ ਨਾਲ ਹੀ ਸਾਡੀ ਡਿਲੀਵਰੀ ਹੋ ਗਈ ਹੈ ਡਨ ਤੇ ਆਪਾਂ ਜਾ ਰਹੇ ਹਾਂ ਹੁਣ ਟਰੱਕ ਸਟਾਪ ਤੇ। ਉੱਥੇ ਜਾ ਕੇ ਆਪਾਂ ਟਰੱਕ ਕਰਾਂਗੇ ਪਾਰਕ ਤੇ ਟਰੱਕ ਆਲਰੇਡੀ ਅਸੀਂ ਸਾਫ਼ ਕਰ ਲਿਆ ਹੈ ਤੇ ਰੋਟੀ ਪਾਣੀ ਖਾਵਾਂਗੇ ਤੇ ਫਿਰ ਵੇਟ ਕਰਾਂਗੇ ਨੈਕਸਟ ਪਿਕਅਪ ਦੀ।
ਯੈਸ, ਕਹਿੰਦੇ ਬਸ ਰੋਟੀ ਪਾਣੀ ਵਾਲੀ ਗੱਲ ਨਹੀਂ ਰਹਿਣੀ ਚਾਹੀਦੀ, ਹੋਰ ਭਲਾ ਕੋਈ ਰਹਿ ਜੇ। ਉਹ ਬੈਠਾ, ਉਹ ਕਿੱਡਾ ਸੋਹਣਾ ਵਿਊ ਵੇਖਦਾ ਓਏ।
ਸਮੁੰਦਰ।
ਇੱਧਰ ਮੈਂ ਮੁੜ ਜਾਣਾ ਆ, ਨਹੀਂ ਤੁਹਾਨੂੰ ਜ਼ਿਆਦਾ ਗੌਰ ਨਾਲ ਵਿਊ ਵਿਖਾ ਦਾਂ।
ਤੁਰ ਕੇ ਚੱਲੀਏ ਉੱਥੇ ਆਪਾਂ?
ਤੁਰ ਕੇ ਕੀ ਕਰਨ ਜਾਣਾ ਇੰਨੀ ਦੂਰ? ਤੁਰ ਕੇ ਨਹੀਂ ਜਾਇਆ ਜਾਣਾ ਬੇਬੀ, ਤੁਰ ਕੇ ਨਹੀਂ ਜਾਇਆ,
ਤੁਰ ਕੇ ਹੀ ਹੁੰਦਾ, ਹੋਰ ਕੀ ਹੁੰਦਾ?
ਤੁਰ ਕੇ ਨਹੀਂ ਜਾ ਸਕਦਾ। ਸੌਰੀ ਫੋਰ ਤੁਰ ਕੇ ਜਾਣ।
ਤੇ ਫਿਰ ਕੀ ਹੁੰਦਾ ਵਾ, ਥੋੜੀ ਜਿਹੀ ਤਾਂ ਵਾਟ ਆ।
ਇਹ ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ।
ਬਸ ਆਹੀ ਦੇਖਣਾ ਸੀ ਮੈਂ,
ਇਹ ਨਹੀਂ ਚੜਦਾ, ਇਹ ਜੇ ਨਹੀਂ ਚੜਦਾ, ਇਹ ਜੈਲਦਾਰ ਚਲਾ ਰਿਹਾ ਐ, ਕਿਵੇਂ ਚੜ ਜੂਗਾ?
ਫਿਰ ਮੈਂ ਟੌਂਟ ਮਾਰਨਾ ਸੀਗਾ।
ਇਹ ਤੂੰ ਥੋੜੀ ਚਲਾ ਰਹੀ ਆ ਜਿਹੜਾ ਉੱਤੇ ਚੜ ਜੂ, ਐ ਥੋੜੀ ਚੜ ਜੂ।
ਜੇ ਕਰਵ ਤੇ ਚੜ ਜਾਂਦਾ ਨਾ, ਤੈਨੂੰ ਛੱਡਣਾ ਨਹੀਂ ਸੀ ਮੈਂ ਹੁਣ।
ਇਹ ਜੱਟ ਚੜਾ ਰਿਹਾ, ਜੱਟ ਚਲਾ ਰਿਹਾ।
ਚੱਲ ਚੱਲ, ਅਸੀਂ ਆ ਗਏ ਆ ਬਸ ਪੈਟਰੋ ਪਾਸ ਤੇ। ਹੁਣ ਆਪਾਂ ਕਰਾਂਗੇ ਵੇਟ ਨੈਕਸਟ ਪਿਕਅਪ ਦੀ। ਚਲੋ ਜੀ।
ਜਦੋਂ ਗੱਲ ਹੀ ਨਹੀਂ ਸੱਜਣਾ, ਬੈਕ ਤਾਂ ਲਾ ਕੇ ਸੋੜਾਂਗੇ। ਹੱਸਣਾ ਨਹੀਂ, ਹੱਸਣਾ ਨਹੀਂ, ਹੱਸਣਾ। ਜਿੱਥੇ ਮੈਂ ਬੈਗ ਲਾਤਾ ਨਾ, ਤੇਰੇ ਤੋਂ ਸਿੱਧਾ ਨਹੀਂ ਕੱਢਿਆ ਜਾਣਾ, ਤੈਨੂੰ ਮੈਂ ਇਹ ਦੱਸਦਾ, ਦਿੱਦੀਆਂ ਜੀਆਂ ਕੱਢਦੀ ਆ।
ਸ਼ਟ ਅਪ, ਸ਼ਟ ਅਪ।
ਹਾਂ, ਇਹ ਤੇ ਐਵੇਂ ਅੰਡਰ ਐਸਟੀਮੇਟ ਕਰੇ ਜੱਟ ਨੂੰ, ਅੰਡਰ ਐਸਟੀਮੇਟ, ਅੰਡਰ ਐਸਟੀਮੇਟ।
ਕੀ ਕਰਾਂ? ਪਹਿਲਾਂ ਕੀ ਕਿਹਾ ਸੀ?
ਕਿਆ ਹੀ ਬਾਤਾਂ ਨੇ, ਕਹਿੰਦੇ ਕਿਆ ਹੀ ਬਾਤਾਂ ਨੇ। ਇਹ ਜੱਟ ਨੂੰ ਐਵੇਂ ਸਮਝਦੀ ਆ ਤੂੰ, ਐਵੇਂ ਨਾ ਸਮਝ, ਐਵੇਂ ਨਾ ਸਮਝ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਇਹ 0 0 ਤੋਂ ਲਾ ਦੂੰਗਾ। ਆ ਆਪਣੇ ਨਾਲ ਦਾ ਲੋਡ ਲੈ ਕੇ ਖੜਾ।
ਹਾਂ, ਇਹਨਾਂ ਦੀ ਡਿਲੀਵਰੀ ਸ਼ਾਇਦ ਕੱਲ ਨੂੰ ਹੋਊਗੀ।
ਕਿਆ ਹੀ ਬਾਤਾਂ ਨੇ ਜੈਲਦਾਰ ਦੀ ਡਰਾਈਵਰੀ ਦੀਆਂ। ਜਿੱਥੇ ਜੱਟ ਬੈਗ ਲਾ ਦੇ ਤੇ ਸਿੱਧਾ ਨਹੀਂ ਨਿਕਲਣਾ ਤੇਰੇ ਤੋਂ। ਤੈਨੂੰ ਮੈਂ ਇਹ ਦੱਸਤਾ ਆ, ਇਹ ਤੈਨੂੰ ਮੈਂ ਦੱਸਤਾ ਆ। ਦੇਖ ਲਾ ਪਹਿਲਾਂ ਮੂਹਰੇ ਕੀ ਆ ਤੇ ਮੈਂ ਲਾਇਆ ਕਿੱਥੇ ਆ। ਤੇ ਦੋਵੇਂ ਪਾਸੇ ਥਾਂ ਚੈੱਕ ਕਰਾ ਦੇ ਦਰਸ਼ਕਾਂ ਨੂੰ। ਇਹ ਕਿਆ ਹੀ ਬਾਤਾਂ ਨੇ।
0 0 ਦੇ ਬੈਗ ਲਾਦਾ, 0 0 ਦੇ ਜੱਟ ਨੇ।
What is 00?
0 0 ਬਸ ਸਮਝਣ ਵਾਲੇ ਸਮਝ ਜਾਣਗੇ ਵੀ 0 0 ਕਿਆ।
ਐਵੇਂ 00 ਦੱਸ ਕੀ ਹੁੰਦਾ? 00 ਕੀ ਆ?
ਇੱਧਰ ਵਿਖਾ ਦੋ, ਇੱਧਰ ਵੇ। 0 0 ਇਹਨੂੰ ਆਂਦੇ ਆ, ਜਿਵੇਂ ਆ ਸ਼ੀਸ਼ਾ ਖਹਿ ਗਿਆ ਤੇ ਪਿੱਛੋਂ ਟ੍ਰੇਲਰ ਦੇ ਵਿੱਚ ਵੀ ਗਿੱਠ ਥਾਂ ਤੇ ਇੱਧਰੋਂ ਵੀ ਗਿੱਠ ਥਾਂ, ਇਹਨੂੰ ਕਹਿੰਦੇ ਆ 0 0 ਕਹਿੰਦੇ। ਤੇ ਆ ਮੂਹਰੇ ਵੇਖ, ਮੂਹਰੇ ਵੇਖ, ਇੰਨਾ ਥਾਂ ਨਹੀਂ ਹੈਗਾ ਜਿੱਥੋਂ ਮੈਂ ਬੈਕ ਕਰਕੇ ਲਿਆਇਆ।
ਆਪਦੀ ਗੱਲ ਬਣਾ ਲਈ। ਨਵੀਂ ਕ੍ਰੀਏਸ਼ਨ ਹੈ,
ਜਦੋਂ ਇੱਥੋਂ ਐ ਕੱਢੇਂਗੀ ਉਦੋਂ ਵੀ ਡਰੇਂਗੀ ਵੀ ਕਿਤੇ ਇੱਧਰਲੀ ਕੰਨੀ ਨੂੰ ਨਾ ਕਿਤੇ ਟਰੱਕ ਦੇ ਲੱਗ ਜੇ।
ਨਵੀਂ ਕ੍ਰੀਏਸ਼ਨ। ਬਕਵਾਸ ਜ਼ਿਆਦਾ ਨਹੀਂ ਹੋ ਰਹੀ ਤੇਰੀ?
ਜਦੋਂ ਇੱਥੋਂ ਸਿੱਧਾ ਵੀ ਕੱਢੇਂਗੀ ਤਾਂ ਵੀ ਡਰੇਂਗੀ ਵੀ ਇਹਨੂੰ ਨਾ ਕਿਤੇ ਟ੍ਰੇਲਰ ਲੱਗ ਜੇ।
ਨਹੀਂ, ਅਸੀਂ ਨਹੀਂ ਡਰਦੇ, ਦਫਾ ਹੋ ਜਾ। ਇੱਥੇ ਸਾਨੂੰ ਆ ਵੀਰਾ ਮਿਲਣ ਆਇਆ ਸੀਗਾ ਤੇ ਵੀਰੇ ਨੇ ਸਾਨੂੰ ਨਾਲੇ ਹੈਲੀਫੈਕਸ ਸ਼ਹਿਰ ਘੁਮਾਇਆ ਤੇ ਨਾਲੇ ਆਪਾਂ ਵੀਰੇ ਨਾਲ ਗਏ ਵਾਲਮਾਰਟ।
ਫਿਰ ਮੇਰੇ ਵੀਰੋ, ਭੁੱਖ ਨੇ ਵਾਲਮਾਰਟ 'ਚ ਵੀ ਆਪਦੀ ਭੁੱਖ ਨਹੀਂ ਛੱਡੀ। ਹੁਣ ਇਹਨੂੰ ਭੁੱਖ ਨਾ ਕਵਾਂ ਤਾਂ ਕੀ ਕਵਾਂ ਦੱਸੋ? ਇੱਥੇ ਵੀ ਨੀ ਟਲੀ ਇਹ। ਹਾਂ ਲੈ ਲਈਏ ਚੱਲ, ਇਹਦਾ ਮਾੜਾ ਮੋਟਾ ਸਮਾਨ ਵੇਖ ਲਓ। ਤੇ ਹੁਣ ਪੈਂਦਾ ਵੇਖਿਓ ਇਹ ਕਿੰਨੇ ਚ ਆ ਮੈਨੂੰ ਇਹਦਾ ਮਾੜਾ ਮੋਟਾ ਸਮਾਨ। ਜਿੰਨੇ ਪੈਸੇ ਵੀਰੇ ਇਹਨਾਂ ਨੇ ਮੇਰੇ ਇੱਥੇ ਬਣਾ ਦੇ ਨਾ $71, ਇੰਨੇ 'ਚ ਮਾੜਾ ਬੰਦਾ ਮਹੀਨੇ ਦੀ ਗਰੋਸਰੀ ਕਰ ਲੈਂਦਾ। ਤੇ ਇਹਨੇ ਸਿਰਫ ਟਰੱਕ ਤੇ ਜਾਣ ਨੂੰ ਮਾੜਾ ਮੋਟਾ ਸਮਾਨ ਚੱਕਿਆ ਅਜੇ। ਸ਼ਰਮ ਹੈਗੀ ਆ? ਆਹੀ ਆਹੀ ਇਹਨੇ ਭੰਨਿਆ ਤੁਹਾਡਾ ਉਹ ਹੱਥ ਹੈਂਡਲ ਜਿਹਾ। ਹੁਣ ਕਿੱਧਰ ਭੱਜਦੀ ਆ? ਸੁਧਾਰਨ ਨੂੰ ਮੈਂ ਹੀ ਖੜ ਜਾਣਾ ਹਰੇਕ ਥਾਂ, ਵਿਗਾੜਨ ਨੂੰ ਇਹ ਹੁੰਦੀ ਆ। ਕਿਉਂ ਕਰ ਗੱਲ।
ਵਾਲਮਾਰਟ ਤੋਂ ਗਰੋਸਰੀ ਚੱਕਣ ਤੋਂ ਬਾਅਦ ਆਪਾਂ ਹੋ ਤੁਰੇ ਜੀ ਹੈਲੀਫੈਕਸ ਸ਼ਹਿਰ ਵੱਲ ਨੂੰ। ਵੀਰਾ ਕਹਿੰਦਾ ਮੈਂ ਤੁਹਾਨੂੰ ਸ਼ਹਿਰ ਦਿਖਾ ਕੇ ਲਿਆਉਣਾ। ਸੋ ਆਪਾਂ ਇਸ ਟਾਈਮ ਜਾ ਰਹੇ ਸੀਗੇ ਸਮੁੰਦਰ ਦੇ ਉੱਪਰੋਂ ਦੀ ਪੁਲ ਤੇ। ਵਿਊ ਚਾਰੇ ਪਾਸੇ ਬਹੁਤ ਸੋਹਣਾ ਸੀਗਾ ਤੇ ਇੱਥੇ ਮੈਨੂੰ ਇੱਕ ਹੋਰ ਚੀਜ਼ ਦਿਖੀ। ਇਹ ਜਿਹੜੀ ਤੁਸੀਂ ਉਹ ਪਾਣੀ ਦੇ ਵਿੱਚ ਦੇਖ ਰਹੇ ਹੋ ਸ਼ਿਪ ਚੱਲ ਰਹੀ, ਇਹ ਰੋਡ ਤੇ ਵੀ ਚੱਲਦੀ ਆ ਤੇ ਇਦਾਂ ਹੀ ਇਹ ਸਿੱਧੀ ਸਮੁੰਦਰ ਦੇ ਵਿੱਚ ਵੀ ਚਲੀ ਜਾਂਦੀ ਆ ਤੇ ਸਾਰਾ ਸ਼ਹਿਰ ਘੁਮਾ ਕੇ ਸਾਰੀਆਂ ਵਧੀਆ ਪਲੇਸਿਸ ਦਿਖਾ ਕੇ ਤੇ ਵਾਪਸ ਆਉਂਦੀ ਆ। ਆ ਸਾਡਾ ਫੁਕਰਾ ਦੇਖ ਲਓ, ਬਸ ਗੱਲਾਂ ਦਾ ਗਾਲੜੀ, ਜਿੱਥੇ ਟਾਈਮ ਮਿਲਿਆ ਗੱਲਾਂ। ਆਪਣਾ ਤਾਂ ਧਿਆਨ ਵਿਊ ਵੱਲ ਸੀਗਾ ਤੇ ਇਹਦਾ ਧਿਆਨ ਗੱਲਾਂ ਵੱਲ ਸੀਗਾ। ਇਸ ਤੋਂ ਬਾਅਦ ਵੀਰੇ ਨੇ ਸਾਨੂੰ ਸ਼ਹਿਰ ਦਿਖਾਇਆ। ਵੀਰਾ ਆਪ ਰਹਿੰਦਾ ਸੀ ਡਾਰਮਾਊਥ, ਇੱਥੇ ਹੀ ਆਪਣੀ ਡਿਲੀਵਰੀ ਸੀਗੀ ਤੇ ਆਪਾਂ ਸ਼ਹਿਰ ਦੇਖਿਆ। ਸ਼ਹਿਰ ਛੋਟਾ ਜਿਹਾ ਸੀ ਪਰ ਕਾਫੀ ਸੋਹਣਾ ਸੀ ਤੇ ਜੀ ਜਿਹਾ ਲੱਗਾ ਸੀਗਾ। ਵਿਊ ਦੇਖੋ ਚਾਰੇ ਪਾਸੇ, ਮੌਸਮ ਵੀ ਬਹੁਤ ਵਧੀਆ ਸੀਗਾ। ਆਹ ਸੀਗਾ ਸ਼ਹਿਰ ਦਾ ਡਾਊਨਟਾਊਨ।
ਪੁਰਾਣੀਆਂ ਬਿਲਡਿੰਗ ਸੀ ਪਰ ਕਾਫੀ ਸੋਹਣੀਆਂ ਸੀ। ਸ਼ਾਂਤਮਈ ਜਿਹਾ ਮਾਹੌਲ ਸੀ, ਬਾਕੀ ਸ਼ਹਿਰਾਂ ਵਾਂਗੂ ਭੀੜ ਨਹੀਂ ਸੀ। ਫੇਰ ਆਪਾਂ ਆ ਗਏ ਪੁਲ 'ਤੇ ਤੇ ਵਿਊ ਚੈੱਕ ਕਰੋ, ਬੱਦਲ ਬੜੇ ਸੋਹਣੇ ਲੱਗ ਰਹੇ ਸੀ, ਚਾਰੇ ਪਾਸੇ ਸਮੁੰਦਰ, ਪਾਣੀ ਪਾਣੀ, ਵਾਹ ਕਿਆ ਮਾਹੌਲ ਸੀ। ਸਕੂਨ ਦੀ ਜ਼ਿੰਦਗੀ ਸੀ। ਜੇ ਕਿਸੇ ਨੇ ਸਕੂਨ ਨਾਲ ਰਹਿਣਾ ਹੋਵੇ ਤਾਂ ਇਹੋ ਜਿਹੇ ਸ਼ਹਿਰਾਂ 'ਚ ਰਹੋ। ਸ਼ਾਮ ਦਾ ਮੌਸਮ ਸੀਗਾ ਤੇ ਲੈ ਜਾ ਲੈ ਜਾ ਬਹਿ ਜਾ ਬਹਿ ਜਾ ਹੋਈ ਪਈ ਸੀਗੀ।
ਤੇ ਇੰਨਾ ਘੁੰਮਣ ਤੋਂ ਬਾਅਦ ਸਾਡੀ ਭੁੱਖ ਨੂੰ ਲੱਗ ਗਈ ਭੁੱਖ, ਤੇ ਫਿਰ ਆਪਾਂ ਆ ਗਏ ਬਰੈਂਪਟਨ ਕੈਸ਼ ਐਂਡ ਕੈਰੀ ਵਾਲਿਆਂ ਦੇ। ਪਰ ਇਹ ਬਰੈਂਪਟਨ 'ਚ ਨਹੀਂ, ਇਹ ਹੈਲੀਫੈਕਸ 'ਚ ਆ, ਤੇ ਬਰੈਂਪਟਨ 'ਚ ਵੀ ਇਹਨਾਂ ਦੀਆਂ ਲੋਕੇਸ਼ਨ ਹੈਗੀਆਂ, ਇੱਥੇ ਵੀ ਹੈਗੀਆਂ। ਫਿਰ ਆਹ ਗੋਲ ਗੱਪਿਆਂ ਦੀ ਰੇਹੜੀ ਕੋਲੇ ਆ ਕੇ ਖੜ੍ਹ ਗਈ, ਕਹਿੰਦੀ ਮੈਨੂੰ ਤਾਂ ਭਾਈ ਗੋਲ ਗੱਪੇ ਖਵਾਓ। ਮੈਂ ਕਿਹਾ ਤੁਰਦੀ ਆ ਕਿ ਖਾਏਂਗੀ ਦੋ ਚਾਰ? ਵੈਸੇ ਬਣਿਆ ਬਹੁਤ ਸੋਹਣਾ ਸੀ ਇਹ। ਤੇ ਗਾਂਹ ਆ ਕੇ ਯਾਰ ਆਹ ਦੇਖ ਕੇ ਪਕੌੜੇ ਸ਼ਕੌੜੇ ਤੇ ਬਰਫੀ ਬੁਰਫੀ, ਤੇ ਕਹਿੰਦੇ ਇਹਦੀ ਤਾਂ ਲਾਲ ਡਿੱਗ ਪਈ। ਇਹ ਤਾਂ ਮੈਂ ਮਸਾਂ, ਮੈਂ ਕਿਹਾ ਤੂੰ ਕੰਟਰੋਲ ਰੱਖ, ਕੋਈ ਨਹੀਂ ਤੈਨੂੰ ਲੈ ਦਿੰਦੇ ਆ। ਇਹ ਤਾਂ ਸ਼ੀਸ਼ਾ ਤੋੜ ਕੇ ਵਿੱਚ ਚੱਕਣ ਨੂੰ ਮੈਨੂੰ ਕਹਿੰਦੀ ਖੁਰਚ ਨਾ ਮਾਰੂੰ ਤੇਰੇ ਸਿਰ, ਨਹੀਂ ਤਾਂ ਮੈਨੂੰ ਚੀਜ਼ ਲੈ ਕੇ ਦੇ। ਮੈਂ ਕੋਈ ਨਹੀਂ ਲੈ ਦਿੰਦੇ ਆ ਭਾਈ, ਤੇਰੇ ਹੱਥੇ ਚੜ੍ਹੇ ਆ, ਕੀ ਕਰ ਸਕਦੇ ਆ। ਲਓ ਗਾਂਹ ਹੋ ਕੇ ਕਹਿੰਦੇ ਔਡਰ ਦਿੰਦੀ ਹੋਈ ਸਾਡੀ ਭੁੱਖ, ਕੀ ਕਹਿ ਸਕਦੇ ਆ, ਆਹ ਵੀ ਦੇ ਦਿਓ ਉਹ ਵੀ ਦੇ ਦਿਓ, ਕੀ ਕਹੀਏ ਹੁਣ ਇਹਨੂੰ। ਮੈਂ ਤਾਂ ਬਸ ਹੁਣ ਰੋਕ ਹੀ ਸਕਦਾ ਹਾਂ। ਲਓ ਜੀ ਆਪਾਂ ਲੈ ਕੇ ਸਮੋਸੇ, ਚਾਹ, ਪਕੌੜੇ ਤੇ ਇੱਕ ਜਲੇਬੀਆਂ, ਤੇ ਆਪਾਂ ਆ ਗਏ ਹਾਂ ਜੀ ਗੱਡੀ ਵੱਲ ਨੂੰ। ਤੇ ਗੱਡੀ 'ਚ ਫਿਰ ਆਪਾਂ ਬੈਠ ਗਏ, ਤੇ ਗੱਡੀ 'ਚ ਬੈਠ ਕੇ ਮੇਰੇ ਭਰਾ ਨਾਲ ਆਪਾਂ ਨਿਕਲ ਗਏ ਫਿਰ ਹੈਲੀਫੈਕਸ ਦੀਆਂ ਸੜਕਾਂ 'ਤੇ ਮੇਰੇ ਵੀਰੋ। ਕਹਿੰਦੇ ਕਿਆ ਹੀ ਬਾਤਾਂ ਨੇ, ਘੈਂਟ ਜਿਹਾ ਮੌਸਮ ਔਸਮ ਹੋਇਆ ਪਿਆ ਸੀ, ਤੇ ਐਂ ਸੋਹਣੇ ਸੋਹਣੇ ਵਿਊ ਵੇਖਦੇ ਹੋਏ ਆਪਾਂ ਪਹੁੰਚ ਗਏ ਜੀ ਵਾਪਸ ਡਾਊਨਟਾਊਨ। ਕਹਿੰਦੇ ਗੋਰੀਆਂ ਗਾਰੀਆਂ ਦੇਖੋ, ਕਹਿੰਦੇ ਮਾਹੌਲ ਡਾਊਨਟਾਊਨ ਦਾ ਪੂਰਾ ਸੋਹਣਾ ਹੋਇਆ ਸੀ। ਤੁਸੀਂ ਗੋਰੀਆਂ ਵੇਖੋ, ਨਾਲੇ ਗੋਰੇ ਵੇਖੋ ਤੇ ਨਾਲੇ ਵਿਊ ਵੇਖੋ। ਕਹਿੰਦੇ ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਇੱਥੇ ਆਪਾਂ ਜਦੋਂ ਲੈਫਟ ਮੁੜਨਾ ਤੇ ਪੈਦਲ ਚੱਲਣ ਵਾਲਿਆਂ ਦਾ ਅਧਿਕਾਰ ਜ਼ਿਆਦਾ ਹੁੰਦਾ ਏ, ਉਹਨੇ ਆਪਦਾ ਅਧਿਕਾਰ ਲੈ ਲਿਆ ਤੇ ਉਹ ਲੰਘ ਗਈ। ਤੇ ਉਦੋਂ ਬਾਅਦ ਆਪਾਂ ਵੀ ਗੱਡੀ ਖਿੱਚਤੀ ਹੈ ਮੇਰੇ ਵੀਰੋ ਰਮਤੀ ਰਮਤੀ ਆ। ਕਹਿੰਦੇ ਇਹ ਡਾਊਨਟਾਊਨ ਆ ਇੱਥੋਂ ਦਾ, ਚੈੱਕ ਕਰੋ, ਕਹਿੰਦੇ ਪੂਰੀ ਰੌਣਕ ਆ ਸੜਕਾਂ 'ਤੇ, ਪੂਰੀ ਰੌਣਕ। ਮੇਰਾ ਵੀਰ ਕਹਿੰਦੇ ਕਿਆ ਹੀ ਬਾਤਾਂ ਨੇ, ਗੋਰੇ ਪੂਰਾ ਫਨ ਕਰਦੇ ਹੋਏ। ਤੇ ਬਸ ਤੁਸੀਂ ਦੇਖਦੇ ਰਹੋ ਅੱਗੇ ਕੀ ਕੀ ਹੁੰਦਾ ਆ। ਹੋਣਾ ਕੀ ਆ, ਅਸੀਂ ਤਾਂ ਸੜਕਾਂ 'ਤੇ ਗੇੜੀਆਂ ਗੂੜੀਆਂ ਲਾਈਆਂ, ਗੇੜੀਆਂ ਗੂੜੀਆਂ ਲਾ ਕੇ ਤੇ ਆਪਾਂ ਸ਼ਾਮ ਨੂੰ ਆ ਗਏ ਘਰਾਂ ਨੂੰ। ਘਰਾਂ ਨੂੰ ਕੀ, ਆਪਣਾ ਟਰੱਕ ਹੀ ਆਪਣਾ ਘਰ ਹੈ, ਤੇ ਉੱਥੇ ਆਪਾਂ ਆ ਗਏ ਮੇਰੇ ਵੀਰੋ।
ਡਾਊਨਟਾਊਨ ਵੀ ਰਿਪੇਅਰ ਮੰਗਦਾ ਤੁਹਾਡਾ।
ਚੱਲੀ ਜਾਂਦੀ ਆ ਰਿਪੇਅਰ ਇੱਥੇ।
ਡਾਊਨਟਾਊਨ ਵੀ ਬਾਈ ਰਿਪੇਅਰ ਮੰਗ ਰਿਹਾ ਇਹਨਾਂ ਦਾ।
ਘੁੰਮ ਫਿਰ ਕੇ ਆਪਾਂ ਵਾਪਸ ਆਏ ਟਰੱਕ ਕੋਲੇ ਤੇ ਆਹ ਵੀਰਾ ਵੀ ਆਪਾਂ ਨੂੰ ਮਿਲਣ ਆਇਆ ਸੀਗਾ। ਇਹ ਵੀਰੇ ਨੂੰ ਮਿਲ ਕੇ ਵੀ ਬਹੁਤ ਖੁਸ਼ੀ ਹੋਈ। ਜਿਹੜੇ ਭਰਾ ਆਪਾਂ ਨੂੰ ਯਾਰ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮਿਲਣ ਆਉਂਦੇ ਆ ਯਾਰ, ਸੱਚੀ ਸਹੁੰ ਲੱਗੇ ਸਲੂਟ ਆ ਭਰਾਵਾਂ ਨੂੰ। ਇੰਨਾ ਪਿਆਰ ਬਖਸ਼ਦੇ ਆ ਭਰਾ ਯਾਰ, ਕਦੇ ਸੋਚਿਆ ਵੀ ਨਹੀਂ ਸੀ ਇੰਨੇ ਜੋਗੇ ਰੱਬ ਨੇ ਕਰਤਾ ਯਾਰ ਵੀ ਵੀਰ ਆਪਾਂ ਨੂੰ ਮਿਲਣ ਆਉਂਦੇ ਤੇ ਕਹਿੰਦੇ ਅਸੀਂ ਤੁਹਾਡੀਆਂ ਵੀਡੀਓ ਵੇਖਦੇ ਆ। ਬਾਈ ਸਾਰਾ ਕੁਝ ਤੁਹਾਡੇ ਸਿਰ ਤੇ ਹੀ ਆ ਮੇਰਾ ਵੀਰ। ਇਹਦੇ ਨਾਲ ਹੀ ਆਪਣਾ ਨਿੱਕਾ ਜਿਹਾ ਵਲੌਗ ਖਤਮ ਹੁੰਦਾ ਏ ਤੇ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ ਤੇ ਲਾਈਕ ਕਮੈਂਟ ਖਿੱਚ ਕੇ ਰੱਖੋ ਮੇਰਾ ਵੀਰ। ਧੰਨਵਾਦ, ਤੁਹਾਡੇ ਨਾਲ ਹੀ ਆ ਭਰਾ ਆਪਾਂ।